16 बूझ की ट्रेजेडी के साथ, शराब की ट्रेजेडी के साथ मौत मजीठा असेंबली हलके में हो चुकी है और मैं डायरेक्टली रिस्पॉन्सिबल इन मौतों के लिए आपकी सरकार को समझता हूं। आज इधर चीफ मिनिस्टर आ रहे हैं, मैं चीफ मिनिस्टर साहब को इधर से पूछना चाहूंगा, आप होम मिनिस्टर हो, आपके एक्साइज मिनिस्टर है चीमा साहब, जिम्मेवारी किसकी बनती है? मैं समझता हूं पहली जिम्मेवारी इसमें एक्साइज मिनिस्टर की। एक्साइज मिनिस्टर हरपाल सिंह चीमा, जो फाइनेंस मिनिस्टर भी हैं, उनको इमीडिएटली इस्तीफा देना चाहिए। He is directly responsible and as Home Minister, Chief Minister क्योंकि होम का और पुलिस का इंचार्ज है, he is directly responsible for what has happened. तो इसलिए आपकी ये गवर्नमेंट जो है, मॉरली कोई जिम्मेवारी अपनी समझते हैं तो he must immediately resign as the Excise Minister of Punjab.
Bajwa ਸਾਹਿਬ, ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ, ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ, ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ।
ਦੇਖੋ, ਇੱਕ ਸਿੱਧੀ ਗੱਲ ਸਮਝ ਲਓ, ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ। ਇਹ ਲਾਅ ਐਂਡ ਆਰਡਰ ਨਾਲ ਹੀ ਤਾਲੁਕ ਰੱਖਦੇ। ਇਹ ਜਿਹੜਾ ਯੁੱਧ ਦੇ ਖਿਲਾਫ, ਇਹ ਨਸ਼ੇ ਦੇ ਖਿਲਾਫ ਯੁੱਧ ਦੀ ਵੱਲੋਂ ਹੋਲਡ ਕਰਨੇ ਆ ਹਰਪਾਲ ਚੀਮਾ, he should resign immediately. ਜੇ ਉਹਦੇ 'ਚ ਕੋਈ ਮੋਰਲ ਕੋਈ ਗੱਲ ਹੈ, ਰਿਜ਼ਾਈਨ ਕਰੇ ਤੇ ਅਸਲ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਿਰੀ ਉਹਨਾਂ ਦੀਆਂ ਨਾ ਹੋਣ। ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇਖ ਥੱਲੇ ਹੁੰਦੀ, ਉਹਨਾਂ ਤੇ ਕਾਰਵਾਈ ਕੀਤੀ। ਦੱਸੋ, ਬੰਦੇ ਤੇ ਇਹ ਪਿਛਲੇ 3 ਸਾਲਾਂ ਦੇ ਨਹੀਂ, ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹ ਕਿੱਥੇ ਨੇ?
ਪਰ ਬਾਜਵਾ ਸਾਹਿਬ,
ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹਨਾਂ ਦੀ ਰਿਸਪੌਂਸਿਬਿਲਿਟੀ ਕੋਈ ਨਹੀਂ?
ਪਰ ਬਾਜਵਾ ਸਾਹਿਬ, ਹਰ ਸਰਕਾਰ ਦੇ ਵਿੱਚ ਇਹ ਕਾਂਡ ਹੋਣੇ ਸ਼ੁਰੂ ਹੋ ਗਏ, ਅਕਾਲੀ ਦਲ 'ਚ ਵੀ ਹੋਏ, ਕਾਂਗਰਸ।
ਅੱਜ ਇੱਥੇ ਮੁੱਖ ਮੰਤਰੀ ਤੁਸੀਂ ਗੱਲ ਮੇਰੀ ਸੁਣੋ, ਬਾਕੀ ਸਰਕਾਰਾਂ ਦੀ ਗੱਲ ਛੱਡੋ, ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਿਟੀ ਦੀ ਗੱਲ ਕਰਦੇ। ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਜੀ?
ਹੁਣ ਸੀਐਮ ਸਾਹਿਬ ਆ ਰਹੇ ਨੇ, ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ ਹੈ, ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ। ਕੀ ਜਿਹੜੇ ਚਲੋ ਜਿਨ੍ਹਾਂ ਦੀ ਡੈਥ ਹੋ ਗਈ, ਕਿੰਨੀ ਕੰਪਨਸੇਸ਼ਨ ਚਾਹੀਦਾ ਜੀ?
ਮੇਰੀ ਗੱਲ ਸੁਣੋ, ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ। ਗਰੀਬ ਲੋਕ ਨੇ, ਅਸੀਂ ਚਾਹੁੰਦੇ ਹਾਂ ਕੰਪਨਸੇਸ਼ਨ ਦਿੱਤੀ ਜਾਏ, ਬਟ ਕੰਪਨਸੇਸ਼ਨ ਨਾਲੋਂ ਵੱਧ ਜ਼ਰੂਰੀ ਤੇ ਇਹ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ। ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ, ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਸ, ਉਹਨਾਂ ਨੂੰ ਇਹਦਾ ਪਤਾ ਨਹੀਂ?
ਜਿਨ੍ਹਾਂ ਦੀ, ਬਾਜਵਾ ਸਾਹਿਬ, ਜਿਨ੍ਹਾਂ ਦੀ ਡੈਥ, ਜਿਨ੍ਹਾਂ ਦੇ ਘਰ ਡੈਥ
ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ
ਜਿਹੜੀ ਭੰਗਾਲੀ, ਬਾਜਵਾ ਸਾਹਿਬ, ਭੰਗਾਲੀ ਕਲਾਂ 'ਚ ਜਿਹੜੀ ਡੈਥ ਹੋਈ ਹੈ,
ਦੇਖੋ, ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ, ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪੌਂਸਿਬਲ ਤੇ ਭਗਵੰਤ ਨੂੰ ਤੇ ਇੱਥੋਂ ਦੇ ਚੀਮੇ ਨੂੰ ਰਿਸਪੌਂਸਿਬਲ।
ਜਿਹੜੇ ਭੰਗਾਲੀ ਕਲਾਂ ਦੇ ਵਿੱਚ ਨੂੰ।
ਦਿੱਤਾ ਜਾ ਰਿਹਾ ਉਹਨਾਂ ਤੇ ਪਰਿਵਾਰਾਂ ਸੰਸਕਾਰ ਪਹਿਲਾਂ ਹੀ ਕਰਤਾ ਗਿਆ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ। ਕੱਲ ਹੀ ਕਰ ਦਿੱਤਾ ਗਿਆ ਤਾਂ ਕਿ ਗੱਲ ਨੂੰ ਲੁਕਾਇਆ ਜਾ ਸਕੇ।
ਕੁਝ ਦੇ ਸੰਸਕਾਰ ਕੱਲ ਵੀ ਕੀਤੇ ਗਏ ਨੇ।
ਗੱਲ ਸੁਣੋ, ਇਹ ਚੀਜ਼ ਤੁਸੀਂ ਆਪ ਹੀ ਦੱਸ ਰਹੇ ਹੋ,
ਐਵੇਂ ਨਾ ਹੋਵੇ।
ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ। ਜੀ ਜੇ ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਣੇ ਆਪ ਸਮਝ ਲਓ।
ਨਹੀਂ ਨਹੀਂ ਹੋਇਆ ਜੀ।
ਅੱਜ ਇੱਥੇ ਚੀਫ ਮਿਨਿਸਟਰ ਦਾ ਆਣਾ welcome ਹੀ, ਆਣਾ ਚਾਹੀਦਾ, ਬਟ ਰਿਸਪੌਂਸਿਬਿਲਿਟੀ
ਪਰ ਲੋਕ ਕਹਿ ਰਹੇ ਕਿ ਇੱਥੇ ਸ਼ਰੇਆਮ ਸ਼ਰਾਬ ਵੇਚਦੀ ਸੀ।
ਜਿਨ੍ਹਾਂ ਦੀ ਡੈਥ ਹੋਈ ਨੇ। ਹਾਂ, ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਐਲਓ।